ਹਾਂਜੀ, ਅਰਜੁਨ ਕੇਲੇ ਖਾਣ ਡਿਆ ਅੱਜ ਸਵੇਰੇ ਸਵੇਰੇ ਕੇਲੇ। ਔਰ ਅਰਜੁਨ, ਉੱਠ ਗਿਆ ਵਾ? ਕਹਿੰਦਾ ਸਵੇਰੇ ਸਵੇਰੇ ਬਨਾਨਾ ਖਾਣਾ ਚਾਹੀਦਾ, ਨਾਲ ਦੁੱਧ। ਹੈਂ ਅਰਜੁਨ, ਇੱਧਰ ਆ, ਕਿੱਥੇ ਚੱਲਿਆ ਵਾ?
ਇਹ ਬੰਨ੍ਹ ਰਿਹਾ ਵਾ ਪਟਕਾ, ਚੱਲਿਆ ਵਾ ਸੇਵਾ ਤੇ, ਚੁਪਹਿਰੇ ਤੇ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਤੁਹਾਡਾ? ਠੀਕ ਠਾਕ ਜੇ? ਆਪਾਂ ਜਾਣ ਡਏ ਅੱਜ ਗੁਰਦੁਆਰਾ ਸਾਹਿਬ, ਸ਼ਹੀਦਾਂ ਸਾਹਿਬ, ਤੇ ਗੋਪੀ ਉਡੀਕਣ ਡਿਆ ਵਾ ਤੇ ਪੁਲ ਤੇ ਉਡੀਕਣ ਡਿਆ ਗੋਪੀ, ਤੇ ਮੈਂ ਜਾਣ ਡਿਆ ਵਾ ਤੇ ਤੁਹਾਨੂੰ ਮਿਲਾਉਂਦੇ ਨਾਲ। ਤੇ ਉਹ ਗੋਪੀ ਚੱਲ ਜਾਂਦਾ ਦਰਬਾਰ ਸਾਹਿਬ, ਮੈਂ ਚੱਲ ਜਾਂਦਾ ਸ਼ਹੀਦਾਂ ਸਾਹਿਬ। ਹਾਂਜੀ।
ਭਾਈ ਬਾਲਾ ਜੀ ਦੇ ਤਾਈਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਨੇ, ਗੁਰਮੁਖੋ, ਤੁਹਾਡੇ ਮੁਖ ਦੇ ਵਿੱਚੋਂ ਜਿਹੜੀ ਬਾਣੀ ਨਿਕਲਦੀ, ਬਚਨ ਨਿਕਲ ਰਹੇ ਹੈ ਨਾ, ਇਹ ਬੜਾ ਆਨੰਦ ਦੇਣ ਵਾਲੇ ਜਿਹੜੇ ਮਿੱਠੇ ਬਚਨ ਨੇ। ਤੁਹਾਡੇ
ਕਿੱਦਾਂ ਅਰਜੁਨ ਲੱਗਾ ਸਮਾਨ ਚੀਜੀ?
ਹਾਂ, ਠੀਕ ਆ। ਮਾਮੂ ਨਾ ਸ਼ਹੀਦਾਂ ਸਾਹਿਬ ਤੋਂ ਲੈ ਕੇ ਆਏ ਆ।
ਹਾਂ, ਸ਼ਹੀਦਾਂ ਸਾਹਿਬ ਤੋਂ ਹੈ, ਸ਼ਹੀਦਾਂ ਸਾਹਿਬ ਤੋਂ ਮਾਮੂ ਲੈ ਕੇ ਆਏ ਆ। ਠੀਕ ਹੈ।
ਹਾਂ।
ਅਰਜੁਨ ਕਹਿੰਦਾ ਮਾਮੂ ਲੈ ਕੇ ਆਇਆ, ਮੈਂ ਚੱਲ ਲੈ ਕੇ ਆਇਆ। ਠੀਕ ਹੈ।
ਹਾਂ।
ਚੱਲ ਵੱਡੀ ਲਾਈਟ ਚ ਕਰ ਚੱਲ ਆ ਮਾੜਾ ਜਿਹਾ ਚਾਚੇ ਦਾ।
ਇਹ ਸਾਡਾ ਕਜ਼ਨ ਵੀ ਆ, ਭਰਾ ਵੀ ਆ ਤੇ ਚਿੰਕਲ ਦਾ ਦੋਸਤ ਵੀ ਆ। ਦੁਬਈ ਤੋਂ ਆਇਆ ਹੋਇਆ ਵਾ। ਬਚਪਨ ਤੋਂ ਇਕੱਠੇ ਵੱਡੇ ਹੋਏ ਆ ਅਸੀਂ ਸਾਰੇ। ਕਿੱਦਾਂ ਦਾ ਲੱਗਿਆ ਆ ਕੇ?
ਬਹੁਤ ਵਧੀਆ ਲੱਗਾ।
ਆਪਣੇ ਘਰ ਆ ਕੇ ਵਧੀਆ ਲੱਗਦਾ ਨਾ।
ਬਹੁਤ।
ਚਲੋ ਆ ਗਈ ਹੁਣ ਚਾਹ, ਹੁਣ ਪੀਣਗੇ ਆਰਾਮ ਨਾਲ।
ਚੂਹੇ ਦੇ ਗਲੇ 'ਚ ਘੁੰਗਰੂ ਫਸੇ।
ਹਾਂ।
ਰੈਡੀ ਮੈਂ ਕਰਦੇ ਯਾਰੀ ਵੇਖੀ। ਇਹਨਾਂ ਦੀ ਜੈਲਸੀ ਹੁੰਦੀ ਹੈ।
ਖੋਲ ਫੋਨ, ਖੋਲ ਕੇ ਦੇ ਮੈਨੂੰ, ਛੇਤੀ ਖੋਲ।
ਨਹੀਂ ਬੋਲਣਾ ਨਹੀਂ।
ਇੱਥੇ ਬੜੀ ਜ਼ਬਰਦਸਤ ਲੜਾਈ ਹੋ ਰਹੀ ਆ।
ਹਾਂ, ਮੰਮਾ ਨੂੰ ਵਿਖਾਇਓ। ਹਾਂ, ਨਹੀਂ ਖੋਲਣਾ।
ਖੋਲ।
ਨਹੀਂ ਨਹੀਂ, ਉਦਾਂ ਹੀ ਕਰ।
ਫੋਨ ਖੋਲ।
ਫੋਨ ਫੜਾ, ਮੇਰਾ ਫੋਨ ਆਏ।
ਉਹ ਫੋਨ ਖੋਲ।
ਮੇਰਾ ਫੋਨ ਆਏ।
ਚੰਦਰਮਾ ਬਹੁਤ ਸੋਹਣਾ ਨਿਕਲਿਆ ਅੱਜ।
ਓਏ, ਆਪੇ ਲਾਂਦਾ ਅੰਸ਼ ਪਾਗਲ। ਤੋੜਨਾ ਕਿੱਦਾਂ?
ਅੱਗ ਲਾ ਕੇ।
ਇੱਕ ਨੇ ਕੱਢਾਂ।
ਅਰਜਨ, ਧਿਆਨ ਨਾਲ।
ਛੋਟੇ ਅਨਾਰ ਦਾ ਡੱਬਾ, ਛੋਟੇ ਛੋਟੇ ਅਨਾਰਾਂ ਦਾ ਡੱਬਾ।
ਅੱਛਾ।
ਲੈਣਾ ਹੈ ਅੰਕਲ?
ਇਹ ਸਨੀਕਰਸ ਅਰਜੁਨ ਦੇ ਫਰੈਂਡ ਦਾ ਵਾ, ਸਾਡੇ ਨੇਬਰ ਆ, ਗੱਲਾਂ ਮਾਰਨ ਡਿਆ ਬਹਿ ਕੇ।
ਚੰਨਾ ਮੇਰੇ ਆ ਮੇਰੇ ਆ, ਚੰਨਾ ਮੇਰੇ ਆ ਮੇਰੇ ਆ, ਚੰਨਾ ਮੇਰੇ ਆ।